ਬੱਚਿਆਂ ਤੋਂ ਕੰਮ ਕਰਾਉਣਾ, ਅਸੀਂ ਤਾਂ ਖੁਦ ਆਪ ਕੰਮ ਕਰਦੇ ਹਾਂ।
ਅੱਛਾ, ਧੂਰੀ ਨੂੰ ਕਿਹਾ ਜਾਂਦਾ ਟਰਾਲੀਆਂ ਦਾ ਗੜ੍ਹ। ਹਾਂਜੀ ਵੀਰੇ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਖੜੇ ਆ ਅੱਜ ਧੂਰੀ। ਧੂਰੀ ਨੂੰ ਕਿਹਾ ਜਾਂਦਾ ਟਰਾਲੀਆਂ ਦਾ ਗੜ੍ਹ, ਜਿੱਥੇ ਟਰਾਲੇ ਟਰਾਲੀਆਂ ਦੂਰ ਲੋਕ ਦੂਰੋਂ ਦੂਰੋਂ ਆਉਂਦੇ ਨੇ ਬਣਵਾਉਣ, ਅੰਮ੍ਰਿਤਸਰੋਂ, ਜਲੰਧਰੋਂ ਤੇ ਦੂਰੋਂ ਦੂਰੋਂ ਟਰਾਲੀਆਂ ਬਣਵਾਉਣ ਆਉਂਦੇ ਨੇ ਸਿਰਫ ਧੂਰੀ ਤੋਂ। ਤੇ ਆਪਾਂ ਅੱਜ ਟਰਾਲੀ ਤੋਰ ਰਹੇ ਹਾਂ ਇੱਕ ਭੀਮ ਐਗਰੀ ਵਰਕਸ ਤੋਂ। ਆਪਣੇ ਨਾਲ ਖੜੇ ਨੇ ਜਿਨ੍ਹਾਂ ਨੇ ਇਹ ਟਰਾਲੀ ਬਣਾਈ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਟਰਾਲੀ ਦੀ ਫਿਨਿਸ਼ਿੰਗ ਦਿਖਾਵਾਂਗੇ ਤੁਹਾਨੂੰ, ਐਂਡ ਤੱਕ ਟਰਾਲੀ ਬਾਰੇ ਸਾਰੀ ਜਾਣਕਾਰੀ ਦਵਾਂਗੇ ਆਪਾਂ। ਕੀ ਹਾਲ ਚਾਲ ਹੈ ਜੀ?
ਠੀਕ ਠਾਕ।
ਦੱਸੋ ਤਾਂ ਇਹ ਟਰਾਲੀ ਬਾਰੇ, ਕਿਹੜਾ ਸਾਈਜ਼ ਹੈ ਜੀ ਇਹ ਟਰਾਲੀ ਦਾ?
ਟਰਾਲੀ ਦਾ ਸਾਈਜ਼ ਹੈਗਾ 12 6.5।
12 6.5।
ਹਾਂਜੀ।
ਠੀਕ ਹੈ ਜੀ। ਤੇ ਕਿਹੜਾ ਇਹਨੂੰ ਮਾਲ ਲੱਗਿਆ ਹੈਗਾ ਸਾਰਾ?
ਮਾਲ ਇਹਨੂੰ ਸਾਰੇ ਹੀ ਟਾਟਾ ਦਾ ਲੱਗਿਆ ਜੀ।
ਟਾਟਾ ਦਾ ਸਾਰਾ ਮਾਲ ਆ।
ਹਾਂ, A to Z। ਮੋਹਰਾਂ ਚੈੱਕ ਕਰਾਓ ਤੇ ਬਾਕੀ ਬਣਾਵਟ ਦਿਖਾਓ, ਫੁੱਲ ਲੇਅਰਾਂ ਨੇ ਲਾਈਆਂ ਹੋਈਆਂ ਸਾਰੇ ਪਾਸੋਂ।
ਮੋਹਰਾਂ ਦਿਖਾਓ ਜੀ ਫਿਰ। ਦੇਖ ਵੀਰੇ ਲਵੇ ਕਰਕੇ ਕੈਮਰਾ। ਦੇਖ ਵੀਰੇ, ਲੇਰਾਂ ਦੇਖ।
ਜਿਹੜੀ ਟੋਚਨ ਹੈ ਇਹ ਵੀ ਪੂਰੇ ਵਧੀਆ ਦਿੱਤਾ ਹੋਇਆ।
ਇਹ ਕਿੰਨੇ ਦਾ ਜੀ? ਕਿੰਨੇ ਦਾ ਲਾਉਣਾ?
ਇਹ 5 ਸੂਤ।
5 ਸੂਤ।
5 ਸੂਤ 4 ਇੰਚੀ 5 ਸੂਤ ਦਾ ਪਟਾ।
ਮੋਟਾ ਵੀ ਲੱਗ ਜਾਂਦਾ ਇਹ ਤੋਂ?
ਪਟਾ ਬਹੁਤ ਆ ਜੀ, ਇੰਨਾ ਹੀ।
ਬਹੁਤ ਹੁੰਦਾ ਹੈ।
ਹਾਂ, ਵਾਧੂ ਆ।
ਠੀਕ ਆ। ਇਹ ਸਾਰੀ ਡਿਜ਼ਾਈਨਿੰਗ ਕਿਹਨੇ ਕਰੀ ਹੈ ਜੀ ਫਿਰ ਇਹ?
ਡਿਜ਼ਾਈਨਿੰਗ ਆਪਾਂ ਨੇ ਕਰੀ ਹੈ ਜੀ ਕਹਿ ਕੇ।
ਅੱਛਾ, ਖੁਦ ਹੀ ਕਰਦੇ ਹੋ ਤੁਸੀਂ ਹੈਂ?
ਹਾਂ, ਖੁਦ ਹੀ ਕਰਦੇ ਆ। ਆ ਬੈਂਪਰ ਆ ਜਿਹੜਾ, ਇਹ ਵੀ ਖੁੱਲਦਾ ਕਰਤਾ, ਕੱਲ ਨੂੰ ਦਿੱਕਤ ਆਉਂਦੀ ਆ, ਕੋਈ ਖੋਲ ਕੇ ਘਰੇ ਰੱਖ ਲਓ ਫੇਰ ਤਾਂ।
ਅੱਛਾ, ਆਹ ਖੁੱਲ ਜਾਂਦਾ ਸਾਰਾ।
ਹੂੰ ਹੂੰ ਹਾਂਜੀ ਹਾਂਜੀ।
ਆਹ ਖੁੱਲ ਵੀ ਜਾਂਦਾ ਗਾ ਵੀਰੇ। ਠੀਕ ਆ, ਠੀਕ ਆ, ਠੀਕ ਆ। ਤੇ ਜੇ ਇਹ ਕਿਸੇ ਨੇ ਹੋਰ ਕੋਈ ਆਪਣੀ ਰਿਕੁਆਇਰਮੈਂਟ ਦਾ ਲਵਾਉਣਾ ਹੋਵੇ ਵੀ ਭਾਈ ਐ ਡਿਜ਼ਾਈਨ ਕਰਾਉਣਾ ਸੀ ਅਲੱਗ-ਅਲੱਗ?
ਹਾਂ, ਇਹ ਅਲੱਗ ਬਣ ਜਾਂਦੇ, ਬਹੁਤ ਤਰ੍ਹਾਂ ਦੇ ਆਉਂਦੇ ਆ ਜੀ।
ਅੱਛਾ, ਆਪਣੇ ਆਪ ਅਗਲਾ ਆਪਣਾ ਕਹਿ ਕੇ ਵੀ ਕਰਵਾ ਸਕਦਾ ਹੈ।
ਹਾਂ, ਕਹਿ ਕੇ ਵੀ ਕਢਵਾ ਸਕਦਾ।
ਠੀਕ ਆ, ਠੀਕ ਆ। ਫਰਸ਼ ਕਿਹੜਾ ਲੱਗੇ ਜੀ ਇਹਨੂੰ?
ਫਰਸ਼ ਇਹਨੂੰ ਲੱਗਿਆ ਜੀ ਟਾਟਾ ਦਾ 5 mm ਦਾ।
ਟਾਟਾ ਦਾ 5 mm ਦਾ।
ਆ 2 ਇੰਚੀ 2 ਸੂਤ ਐਂਗਲ ਲੱਗੀ ਹੋਈ ਹੈ।
ਅੱਛਾ ਜੀ।
ਇਹਨਾਂ ਦੇ ਮੋਹਰਾਂ ਚੈੱਕ ਕਰਾ ਦਿਓ ਆਪ।
ਲੈ ਮੋਹਰਾਂ ਦਿਖਾ ਵੀਰੇ, ਇੱਧਰ ਆ ਕੇ ਮੋਹਰ ਦਿਖਾ ਦੇ, ਸੇਲ ਦੀ ਮੋਹਰ ਦਿਖਾ ਦੇ। ਇਹ ਸਾਰੀਆਂ ਮੁੰਨੀਆਂ ਤੇ ਮਿਲੂ ਜੀ ਆਪਾਂ ਨੂੰ?
ਹਾਂਜੀ ਹਾਂ, ਸਾਰਿਆਂ ਤੇ ਟਾਟਾ ਦੀ ਮੁੰਨੀਆਂ ਨੇ ਸਾਰੀਆਂ, A to Z, ਕੋਈ ਦੇਸੀ ਨਹੀਂ ਇਹਦੇ ਵਿੱਚ।
ਅੱਛਾ ਜੀ। ਠੀਕ ਹੈ ਜੀ, ਠੀਕ ਆ। ਇੱਕ ਨੰਬਰ ਹੀ ਕੰਮ ਆ ਪੂਰਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ, ਠੀਕ ਆ। ਆਹ ਆਪਣਾ
ਬਾਕੀ ਆਪਣੀ ਜਿਹੜੀ ਬਣਾਵਟ ਹੈ ਸਾਰੀ ਐਨ ਪੂਰੀ ਸਾਫ ਸੁਥਰੀ ਹੈ ਤੇ ਮਜ਼ਬੂਤ ਨਾਲ ਬਣਾਈ ਹੋਈ ਹੈ ਬਸ।
ਮਜ਼ਬੂਤੀ ਨਾਲ ਬਣਾਈ ਹੋਈ ਆ, ਗਰੰਟੀ ਆ ਪੂਰੀ?
ਹਾਂ, ਫੁੱਲ ਫੁੱਲ, ਕੋਈ ਚੀਜ਼ ਜੰਪੂ ਨਹੀਂ ਹੈਗੀ।
ਅੱਛਾ, ਠੀਕ ਹੈ ਜੀ, ਠੀਕ ਆ। ਬੈੱਡ ਕਿੰਨਾ ਰੱਖਿਆ ਜੀ ਇਹਦਾ ਆਪਾਂ ਉੱਪਰ ਤੇ?
ਬੈੱਡ 3 ਫੁੱਟ ਤਿਆਰ ਆ, ਪਲਾਜ਼ਮਾ ਬੈੱਡ ਆ, ਪੰਜ ਪੰਜ ਪੈਪਾਂ ਵਾਲਾ।
ਪਲਾਜ਼ਮਾ ਬੈੱਡ ਆ। ਪੰਜ ਪੰਜ ਪੈਪਾਂ ਵਾਲਾ। ਜੇ ਪੱਤੀਆਂ ਵਾਲਾ ਬਣਵਾਉਣਾ ਹੋਵੇ?
ਹਾਂ, ਜਾਲੀ ਲਾਈ ਹੋਈ ਆ। ਪੱਤੀਆਂ ਵਾਲਾ ਵੀ ਬਣ ਜਾਂਦਾ, ਕੋਈ ਚੱਕਰ ਨਹੀਂ, ਉਹ ਤਾਂ ਅਗਲੇ ਦੀ ਅੱਛਾ।
ਪੱਤੀਆਂ ਵਾਲਾ ਹੀ ਬਣਾ ਦੋਗੇ?
ਹਾਂ, ਉਹ ਵੀ ਬਣ ਜੂ।
ਮਤਲਬ ਜਿਵੇਂ ਦੀ ਰਿਕੁਆਇਰਮੈਂਟ ਆ ਉਵੇਂ ਦੇ ਤਿਆਰ ਕਰ ਦੋਗੇ ਹੈਂ?
ਹਾਂ, ਜਾਣੀ ਜੱਜਦਾ ਇਸ ਤਰ੍ਹਾਂ ਜ਼ਿਆਦਾ ਅਗਲਾ ਕਹਿੰਦਾ ਹੁਣ ਜਿਹੜਾ ਰਿਵਾਜਿੰਗ ਚ ਤੇ ਉਹ ਤੇ ਆ, ਰਿਵਾਜਿੰਗ ਇਹੀ ਹੈ ਹੁਣ ਹਾਂ, ਪਲਾਜ਼ਮਾ ਦਾ।
ਠੀਕ ਹੈ ਜੀ, ਠੀਕ ਹੈ। ਅੱਛਾ, ਰਿਵਾਜ ਇਹਦਾ ਚੱਲਦਾ। ਠੀਕ ਹੈ, ਠੀਕ ਹੈ।
ਬਾਕੀ ਆ ਮੂਹਰੋਂ ਦਿਖਾਓ ਰੀਲਾਂ ਰੂਲਾਂ ਵਧੀਆ।
ਲੈ ਵੀਰੇ, ਰੀਲਾਂ ਦਿਖਾ ਇੱਧਰ ਆ ਕੇ।
ਹਾਂ, ਆ ਦੇਖੋ ਗਰਾਰੀ ਸੈੱਟ ਲਾਇਆ ਆਪਾਂ ਨੇ ਪੂਰਾ ਵਧੀਆ।
ਦੇਖੋ ਜੀ, ਇਹ ਕਾਹਦੇ ਲਈ ਤਾਇਆ?
ਇਹ ਰੱਸਾ ਵਾਸਤੇ ਆ।
ਰੱਸਾ ਪਾ ਕੇ। ਅੱਛਾ, ਪੂਰਾ।
ਹਾਂ, ਕੱਲ ਨੂੰ ਗੰਨਾ ਗੁੰਨਾ ਭਰਨਾ ਜਾਂ ਕੋਈ ਪੰਡਾਂ ਹੀ ਲੱਦਣੀਆਂ ਨੇ ਤਾਂ ਇੱਥੋਂ ਦੀ ਰੱਸਾ ਪਾ ਕੇ ਕਰ।
ਠੀਕ ਆ, ਠੀਕ ਆ। ਕਾਢ ਕੂੜ ਕਿੰਨੀ ਰੱਖੀ ਇਹਦੀ ਫਿਰ ਧੁਰ ਤੋਂ?
ਕਾੜ ਇਹਦੀ 4 ਫੁੱਟ ਕਾਲ ਆ।
ਅੱਛਾ, 4 ਫੁੱਟ।
8, ਹਾਂ, ਐਮ ਸੀ ਆਹ ਟਾਟਾ ਦਾ ਲੱਗਿਆ ਹੋਇਆ ਗਲ 8 3 ਦਾ। ਆਹ 10 3 ਦਾ।
ਅੱਛਾ, ਇਹ ਵੀ ਟਾਟਾ ਦਾ ਸਾਰਾ। ਆਹ ਟਾਟਾ ਦਾ ਸਾਰਾ ਆ ਵੀ।
ਹਾਂ, ਵਿਚਲੀ ਵੀ ਟਾਟਾ ਦੀ ਆ, ਵੀ ਟਾਟਾ ਦੇ ਬੱਤੇ 3 1.5 ਦੇ।
ਸਾਰਾ ਟਾਟਾ ਦਾ ਹੀ ਆ। ਅੱਛਾ, ਠੀਕ ਆ।
ਹਾਂ।
ਚਾਦਰਾਂ?
ਚਾਦਰਾਂ ਵੀ ਟਾਟਾ ਦੀਆਂ ਨੇ ਇਹਦੀਆਂ।
ਸਾਰੀਆਂ?
ਹਾਂ।
ਕਿੰਨਾ ਕੁ ਵਜਨ ਹੋ ਗਿਆ ਉਹ ਤਾਂ ਇਹਦਾ?
ਇਹਦਾ ਵਜਨ ਹੋ ਗਿਆ ਸਮਝ ਲਓ 23 ਕੁਆਂਟਲ ਮੰਨੋ ਜੀ ਇਹਦਾ ਵਜਨ।
23 24 ਹੈ।
ਹਾਂ, ਬਿਨਾਂ ਟਾਇਰਾਂ ਤੋਂ।
ਵੱਧ ਵੀ ਜਾਂਦਾ, ਘਟ ਵੀ ਜਾਂਦਾ?
ਹਾਂ, ਮਾੜਾ ਮੋਟਾ ਜੇ ਕੋਈ ਮਾਲ ਵਧਾ ਲੇ ਵੱਧ ਜਾਂਦਾ, ਜੇ ਘਟਾ ਲੈਂਦਾ ਅਗਲਾ ਘਟ ਜਾਂਦਾ, ਯਾਨੀ ਇੰਨਾ ਕੁ ਵਜਨ ਤਾਂ ਹੋਊਗਾ 23 ਕੁਆਂਟਲ ਤੱਕ।
23 ਕੁਆਂਟਲ ਤੱਕ, ਠੀਕ ਆ, ਠੀਕ ਆ। ਜਾਲੀ ਵਗੈਰਾ ਫਿਰ ਵਿੱਚ ਲਾ ਕੇ ਦਿੰਦੇ ਹੋ?
ਨਹੀਂ, ਜਾਲੀ ਅਲੱਗ ਹੁੰਦੀ ਹੈ ਜੀ।
ਆਜੋ, ਇੱਕ ਵਾਰੀ ਦਿਖਾ ਦਿਓ ਚਾਰੇ ਪਾਸੇ।
ਹਾਂ, ਜਾਲੀ ਦੇ ਜੇ ਅਗਲਾ ਲਵਾਉਂਦਾ ਨਹੀਂ, ਫਿਰ ਰੇਟ 'ਚ ਵੱਧ ਜਾਂਦਾ ਰੇਟ।
ਨਹੀਂ, ਰੇਟ ਚ ਵਧ ਜਾਂਦਾ ਹੈ।
ਹਾਂ।
ਠੀਕ ਆ। ਲਿਫਟ ਵਾਲੀ ਹੈ ਜੀ ਇਹ?
ਹਾਂ, ਜੈਕ ਵਾਲੀ ਹੈ ਜੀ।
ਠੀਕ ਹੈ, ਠੀਕ ਆ। ਜੈਕ ਤਾਂ ਆ ਫਿਰ ਕਿੰਨਾ ਲਾਇਆ ਇਹਦੇ? ਜੈਕ ਕਿਹੜਾ ਲਾਇਆ ਆਪਾਂ?
ਜੈਕ ਇਹਦੇ ਲਾਇਆ 33 ਇੰਚ ਹੈਵੀ ਸਪੀਡ ਵਾਲਾ।
33 ਇੰਚ ਹੈਵੀ ਦਾ।
ਹੂੰ।
ਪੂਰੀ ਗਰੰਟੀ ਉਹਦੀ?
ਫੁੱਲ ਫੁੱਲ।
ਲੈ ਵੀਰੇ, ਜੈਕ ਲਾਤਾ ਨਾ, ਜੈਕ ਦਿਖਾ ਇੱਧਰ ਆ ਕੇ ਫਿਰ ਇਹਦਾ।
ਮੈਂ ਕਹਿੰਦਾ ਜੈਕ ਤਾਂ ਪਾਤਾ ਜੀ, ਉਹ ਦੇਖੋ ਜੈਕ ਤਾਂ ਐਨ।
ਦੇਖ ਵੀਰੇ, ਜੈਕ ਦੇਖ ਆ ਕੇ ਕੈਮਰੇ 'ਚ ਦੇਖ ਵੀਰੇ।
ਹੁਣ ਅਸੀਂ
ਲੈ ਵੀਰੇ, ਕੰਮ ਦੇਖ, ਨੀਚੇ ਵੀ ਪੂਰਾ ਪ੍ਰੋਪਰ ਹੋਇਆ ਹੋਇਆਗਾ। ਦੇਖੋ ਜੀ। ਤਾਂ ਐਂ ਤਾਂ ਨਹੀਂ ਵੀ ਨੀਚੇ ਕੱਲੇ ਟਾਂਕੇ ਜੇ ਲਾ ਦਿੰਦੇ ਹੋ ਤੁਸੀਂ ਵੀ ਉਹ ਬਾਅਦ ਚ ਖੜਕੀ ਜਾਵੇ ਟਰਾਲੀ?
ਨਾ ਨਾ, ਖੜਕਦੀ ਨਹੀਂ ਟਰਾਲੀ ਆਪਣੀ ਵਾਲੀ।
ਅੱਛਾ, ਪੂਰੀ ਗਰੰਟੀ ਆ?
ਹਾਂ, ਫੁੱਲ ਉਹਦੇ ਨਾਲ ਬਣਾਈ ਹੁੰਦੀ ਆ। ਅਸੀਂ ਤਾਂ ਕਿਹੜਾ ਹੁਣ ਬੱਚਿਆਂ ਤੋਂ ਕੰਮ ਕਰਾਉਣਾ, ਅਸੀਂ ਤਾਂ ਖੁਦ ਆਪ ਕੰਮ ਕਰਦੇ ਹਾਂ।
ਅੱਛਾ, ਤੁਸੀਂ ਖੁਦ ਆਪ ਹੀ ਕੰਮ ਕਰਦੇ ਹੋਗੇ।
ਜਿੰਨਾ ਕੁ ਕਰਨਾ ਓਨਾ ਉੱਥੇ ਵਧੀਆ ਕਰਕੇ ਗਾਹਾਂ ਤੁਰਾਂਗੇ। ਨਹੀਂ
ਵੀ ਉਹੀ ਗੱਲ ਆ, ਘੱਟ ਕਰ ਲਾਂਗੇ ਪਰ ਪੂਰਾ ਵਧੀਆ ਕਰਾਂਗੇ ਹੈਂ।
ਹਾਂ, ਵਧੀਆ ਕਰਦੇ ਤੁਰੀ ਚੱਲਾਂਗੇ।
ਠੀਕ ਆ ਜੀ, ਠੀਕ ਆ। ਤੇ ਉਧਰ ਆਪਣਾ ਐਡਰੈਸ ਦੱਸ ਦਿਓ ਇੱਕ ਦਾ, ਤਾਂ ਨੰਬਰ ਦੱਸ ਦਿਓ, ਆਪਣੀ ਵੀਡੀਓ ਉਧਰ ਚੱਲ ਰਹੀ ਆ ਦੇਖੋ। ਇੱਕ ਵਾਰੀ ਐਡਰੈਸ ਦੱਸ ਦਿਓ, ਨਾਲੇ ਆਪਣਾ ਨੰਬਰ ਦੱਸ ਦਿਓ ਉਧਰ।
ਐਡਰੈਸ ਆਪਣਾ MK road, Malerkotla bypass ਨਜ਼ਦੀਕ, ਤੇ ਆਪਣੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਵਰਕਸ਼ਾਪ ਆ। ਪ੍ਰੀਤ ਟਾਇਰਾਂ ਵਾਲੇ ਦਾ ਬੋਰਡ ਲੱਗਿਆ ਹੋਇਆ ਆਪਣੇ ਦੁਕਾਨ ਤੇ, ਧੂਰੀ ਸ਼ਹਿਰ।
ਤੇ ਐਡਰੈਸ ਵੀਰੇ ਆਪਣਾ ਧੂਰੀ ਆ ਇਹ। ਤੇ ਜਾਣੀ ਕਿੱਥੇ ਤਾਂ ਆ ਇਹ ਟਰਾਲੀ?
ਜਾਣੀ ਤਾਂ ਆਪਣੇ ਰਾਮਗੜ।
ਅੱਛਾ, ਬਾਈ ਹੁਣੀ ਆਏ ਨੇਗੇ, ਬਾਈ ਹੁਣੇ ਨਾਲ ਤੁਹਾਨੂੰ ਗੱਲ ਹੀ ਕਰਾ ਦਿੰਨੇ ਆਪਾਂ।
ਹਾਂ
ਤੇ ਇੱਧਰ ਗੱਲ ਕਰਾ ਦਿਓ। ਆਜੋ ਜੀ, ਆਜੋ ਵੀਰੇ।
ਬਾਈ, ਹਾਂ। ਇੱਧਰ
ਕਿਵੇਂ, ਠੀਕ ਹੋ ਜੀ?
ਹਾਂ ਜੀ, ਹਾਂ, ਵਧੀਆ ਵਧੀਆ। ਹੋਰ
ਪਹਿਲਾਂ
ਕਿੱਥੋਂ ਵੀਰੇ ਆਪਾਂ?
ਵੀਰ ਜੀ, ਆਪਣਾ ਪਿੰਡ ਰਾਮਗੜ੍ਹ ਸਰਦਾਰਾਂ ਜੀ।
ਵੀ ਲੈ ਕੇ ਗਏ ਨੇ ਟਰਾਲੀ।
ਰਾਮਗੜ੍ਹ ਸਰਦਾਰਾਂ।
ਸਰਦਾਰਾਂ।
ਇਹ ਕਿੱਥੇ ਪੈ ਜਾਂਦਾ ਜੀ?
ਹਾਂ ਜੀ, ਮਲੌਦ ਕੋਲ ਪੈਂਦਾ ਜੀ।
ਮਲੌਦ ਕੋਲ, ਠੀਕ ਆ, ਠੀਕ ਹੈ ਜੀ।
ਕੁੱਪ ਤੋਂ ਮਲੌਦ ਰੋਡ ਦੇ ਵਿਚਾਲੇ ਪੈਂਦਾ ਜੀ।
ਫਿਰ ਕਿਵੇਂ ਤੁਹਾਨੂੰ ਦੱਸਿਆ ਸੀ ਆਪਣੇ ਬਾਰੇ ਜਾਂ ਕਿਸੇ ਨੇ?
ਨਹੀਂ, ਅੱਗੇ ਆਪਾਂ ਟਰਾਲੀ ਮਿਸਤਰੀ ਸਾਹਿਬ ਤੋਂ ਬਣਾਈ ਸੀ 14 16 ਫੁੱਟੀ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ ਹਾਂ। ਤੇ ਹੁਣ ਆਪਣੇ ਮੁੰਡਾ ਦੋਸਤ ਆ, ਇਹ 12 ਫੁੱਟੀ ਬਣਾ, 12 6.5 ਬਣਾ ਕੇ ਦਿੱਤੀ।
ਅੱਛਾ ਜੀ, ਕੀ ਨਾਮ ਆ ਵੀਰੇ ਦਾ?
ਇਹ ਗੁਰਿੰਦਰ ਸਿੰਘ ਆ ਜੀ। ਹਾਂ ਹਾਂ ਜੀ, ਹਾਂ ਜੀ।
ਗੁਰਿੰਦਰ ਸਿੰਘ। ਗੱਲ ਕਰਾ ਦਿਓ ਵੀਰੇ ਨਾਲ।
ਲਓ ਜੀ।
ਕਿਵੇਂ ਲੱਗਿਆ ਵੀਰੇ ਤੁਹਾਨੂੰ ਕੰਮ?
ਵੀਰ ਜੀ, ਕੰਮ ਵਧੀਆ ਲੱਗਿਆ ਜੀ। ਪਹਿਲਾਂ ਵੀ ਇੱਕ ਦੋ ਟਰਾਲੀਆਂ ਬਣਾਈਆਂ ਨੇ ਸਾਡੇ ਪਿੰਡ 'ਚ, ਤਾਂ ਉਹਨਾਂ ਦੇਖ ਕੇ ਸਾਨੂੰ ਇੱਥੇ ਕੰਮ ਵਧੀਆ ਲੱਗਿਆ, ਤਾਂ ਹੀ ਦੁਬਾਰਾ।
ਅੱਛਾ ਜੀ, ਵੀ ਮਤਲਬ ਆਪਣੇ ਪਿੰਡ 'ਚ ਜਾਂਦੀਆਂ ਰਹਿੰਦੀਆਂ ਟਰਾਲੀਆਂ ਇਹਨਾਂ
ਹਾਂਜੀ ਹਾਂ।
ਹਾਂ ਜੀ, ਹਾਂ ਜੀ, ਚੌਥੀ ਪੰਜਵੀਂ ਟਰਾਲੀ ਹੈ ਜੀ।
ਦੀਆਂ। ਲੈ
ਹਾਂ ਜੀ ਹਾਂ, ਚੌਥੀ ਟਰਾਲੀ ਆਪਣੇ ਪਿੰਡ 'ਚ ਹੀ ਜਾ ਰਹੀ ਆ।
ਚੌਥੀ ਟਰਾਲੀ ਹੈ, ਚਾਰ ਟਰਾਲੀ ਪਹਿਲਾਂ ਬਾਗੀਆਂ।
ਤੇ ਉਹ
ਪਹਿਲਾਂ
ਠੀਕ ਆ ਜੀ, ਠੀਕ,
ਟਰਾਲੀਆਂ ਦੇਖ ਕੇ ਸਾਨੂੰ ਟਰਾਲੀਆਂ ਵਧੀਆ ਲੱਗੀਆਂ, ਤਾਂ ਹੀ ਦੁਬਾਰੇ ਇੱਥੇ ਦੁਬਾਰੇ ਫੇਰ ਬਣਾਉਣ ਆ ਗਏ ਜੀ।
ਦੋ 14 ਫੁੱਟੀਆਂ ਗਈਆਂ ਨੇ, ਇੱਕ 16 ਫੁੱਟੀ ਗਈ ਹੈ ਜੀ, ਤਾਂ ਹੀ ਦੁਬਾਰੇ ਫੇਰ ਆਇਆ।
ਠੀਕ ਆ ਜੀ। ਡਿਜ਼ਾਈਨ ਵਗੈਰਾ ਤੁਸੀਂ ਕਿਹਾ ਸੀ ਜਾਂ ਇਹਨਾਂ ਨੇ ਖੁਦ ਹੀ ਡਿਜ਼ਾਈਨ ਕਰਕੇ ਸਾਰਾ ਤੁਹਾਨੂੰ ਪ੍ਰੋਪਰ ਦੇਤਾ ਵੀਰੇ?
ਸਾਡਾ ਮਿਸਤਰੀ ਨਹੀਂ, ਵਧੀਆ ਬਣਾਉਂਦੇ ਨੇ ਡਿਜ਼ਾਈਨ ਜੀ, ਇਹਨੇ ਘਾਟ
ਵਧੀਆ ਬਣਾਉਂਦੇ ਨੇ ਜੀ, ਕੋਈ
ਅੱਛਾ,
ਨਹੀਂ ਕੋਈ ਹੈਗੀ ਕੰਮ 'ਚ,
ਘਾਟ ਨਹੀਂ ਛੱਡੀ ਜੀ। ਸਾਡਾ
ਠੀਕ ਆ ਜੀ,
ਕੋਈ ਘਾਟ ਨਹੀਂ ਹੈਗੀ।
ਟਰਾਲੀ ਦੇਖ ਬਣੀ ਦੇਖ ਕੇ ਸਾਡਾ ਮਨ ਖੁਸ਼ ਹੋ ਗਿਆ ਜੀ।
ਨਾਲੇ ਪਹਿਲਾਂ ਵੀ ਆਪਣੇ ਬਣੀਆਂ ਹੋਈਆਂ ਟਰਾਲੀਆਂ, ਉਹ ਦੇਖ ਕੇ ਹੀ ਆਏ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਹਾਂਜੀ ਹਾਂ,
ਹਾਂਜੀ ਹਾਂ।
ਆ, ਠੀਕ ਆ। ਲੈ, ਕੀ ਨਾਮ ਸੀ ਵੀਰੇ ਆਪਣਾ?
ਕੋਈ ਘਾਟ ਨਹੀਂ।
ਗੁਰਿੰਦਰ ਸਿੰਘ ਜੀ।
ਲੈ ਵੀਰੇ, ਗੁਰਿੰਦਰ ਸਿੰਘ ਦੀ ਟਰਾਲੀ ਪੂਰੀ ਤਿਆਰ ਕਰਤੀ ਆਪਣੇ ਹਨਾ। ਤੇ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਹੈ, ਨੀਚੇ ਆਪਣੇ ਨੰਬਰ ਚੱਲ ਰਹੇ ਨੇ ਹਨਾ, ਤੁਸੀਂ ਕੰਟੈਕਟ ਕਰ ਸਕਦੇ ਹੋ ਮਿਸਤਰੀ ਸਾਹਿਬ ਨਾਲ। ਮਿਸਤਰੀ ਸਾਹਿਬ, ਨੰਬਰ ਦੱਸ ਦਿਓ ਜੀ ਇੱਕ ਵਾਰੀ ਆਪਣਾ, ਇਹ ਚ ਦੱਸ ਦਿਓ, ਨੰਬਰ ਬੋਲ ਦਿਓ ਆਪਣਾ।
ਨੰਬਰ 99146 08630।
ਲਓ ਜੀ, ਨੰਬਰ ਆਪਾਂ ਦੇ ਦਿੱਤਾ। ਤੇ ਕੋਈ ਵੀ ਪ੍ਰਮੋਸ਼ਨ ਕਰਾਉਣੀ ਹੈ ਤੁਸੀਂ ਹਨਾ, ਕੋਈ ਵੀ ਪ੍ਰਮੋਸ਼ਨ ਕਰਾਉਣੀ ਹੈ ਤਾਂ ਆਪਾਂ ਨੰਬਰ ਨੀਚੇ ਦੇ ਰੱਖਿਆ ਹੈਗਾ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਆਪਾਂ ਅਗਲੀ ਵੀਡੀਓ।